ਹਾਂ ਵੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੇਖ ਰਹੇ ਹੋ M S D Dhurkot YouTube channel ਅਤੇ Facebook page. ਤੇ ਅਕਸਰ ਹੀ ਆਪਾਂ ਇਹ ਮੋੜ ਹੈ ਸੋਹਣੇ ਕਿਆਂ ਵਾਲਾ ਮੋੜ, ਪਹਿਲਾਂ ਆਪਾਂ ਤੁਹਾਨੂੰ ਮੋੜ ਦੀ ਗੱਲ ਕਰਦੇ ਹਾਂ ਤੇ ਬਾਅਦ ਚ ਜਿਹੜੀ ਗੱਲਬਾਤ ਕਰਦੇ ਹਾਂ ਕੀ ਇੱਥੇ ਵਾਪਰਿਆ। ਸੋਹਣੇ ਵਾਲਾ ਮੋੜ ਆਪਾਂ ਅਕਸਰ ਹੀ ਵੀਡੀਓ ਪਾਈ ਹੈ ਇੱਥੇ, ਜਿਹੜਾ ਕਿ ਬਾਰਾਂ ਮਹੀਨੇ ਤੀਹ ਦਿਨ ਚੇਕੜ ਚਲਾ ਹਨ ਤੇ ਬਰਸਾਤਾਂ ਵਿੱਚ ਇੱਥੇ ਮਤਲਬ ਕਿ ਵੀ ਕੋਈ ਲੰਘਣ ਦਾ ਕੋਈ ਰਾਹਗੀਰਾਂ ਲਈ ਕੋਈ ਹੱਲ ਹੀ ਨਹੀਂ ਹੁੰਦਾ। ਸੋ ਵੇਖ ਸਕਦੇ ਦੋਸਤੋ, ਤੂੜੀ ਦੀ ਭਰੀ ਜਿਹੜੀ ਟਰਾਲੀ ਪਲਟ ਚੁੱਕੀ ਹੈ ਇੱਥੇ, ਬਿਲਕੁਲ ਸੁੱਕ ਬਕ ਹੈ, ਪਰ ਫਿਰ ਵੀ ਇੱਥੇ ਮੋੜ ਦੇ ਜਿਹੜੇ ਹਾਲਾਤ ਇਦਾਂ ਦੇ ਨੇ। ਆਹ ਵੇਖ ਸਕਦੇ ਤੁਸੀਂ, ਤੂੜੀ ਦੀ ਭਰੀ ਟਰਾਲੀ ਪਲਟ ਚੁੱਕੀ ਹੈ, ਕੋਈ ਵੱਡਾ ਹਾਦਸਾ ਹੋਣੋਂ ਬਚਾਅ ਹੋ ਗਿਆ। ਸੋ ਵੇਖ ਸਕਦੇ ਹੋ ਤੁਸੀਂ, ਵੀਡੀਓ ਨੂੰ ਸ਼ੇਅਰ ਕਰੀ ਚੱਲਿਓ ਭਰਾ ਬਣ ਕੇ, ਜਿੰਨੇ ਭਰਾ ਵੀਡੀਓ ਨੂੰ ਵਾਚ ਕਰਦੇ ਵੇਖ ਰਹੇ ਹੋ ਤੇ ਆਹ ਵੇਖ ਸਕਦੇ ਹੋ, ਵੀਡੀਓ ਨੂੰ ਸ਼ੇਅਰ ਕਮੈਂਟ ਜ਼ਰੂਰ ਕਰਿਓ, ਕਿਉਂਕਿ ਇੱਕ ਤਾਂ ਇਹਨਾਂ ਦੀ ਵੀ ਮਜਬੂਰੀ ਕਹਿ ਸਕਦੇ ਹਾਂ ਭਰਾਵਾਂ ਦੀ, ਕਿਉਂਕਿ ਬਹੁਤ ਓਵਰਲੋਡ ਹੁੰਦਾ ਇਹਦੇ ਵਿੱਚ। ਸੋ ਦੂਸਰਾ ਮਿਹਨਤ ਤੇ ਹੈ ਨਾ ਪਾਣੀ ਫਿਰਨਾ ਕਿਸੇ ਦੇ, ਭਰੀ ਭਰਾਈ ਟਰਾਲੀ ਪਲਟੀ ਹੈ, ਲੇਬਰ ਪਹਿਲਾਂ ਲੇਬਰ ਨਾਲ ਲਾ ਕੇ ਭਰੀ ਹੈ ਤੇ ਹੁਣ ਦੁਬਾਰਾ ਫੇਰ ਜਿਹੜੀ ਪਲਟੀ ਮਾਰਨ ਵਾਸਤੇ ਲੇਬਰ ਲੱਗੂਗੀ। ਸੋ ਦੋਸਤੋ, ਇਹ ਸੋਹਣੇ ਕੇ ਮੋੜ ਦੀਆਂ ਜਿਹੜੀਆਂ ਤਸਵੀਰਾਂ ਨੇ। ਸੋ ਕਾਫੀ ਵਾਰ ਪਹਿਲਾਂ ਵੀ ਜਿਹੜੀਆਂ ਵੀਡੀਓ ਪਾ ਚੁੱਕੇ ਹਾਂ। ਦੂਸਰਾ ਮੇਰਾ ਖਿਆਲ ਹੈ ਵੀ ਇਹ ਜਿਹੜੀ ਸੜਕ ਹੈ ਪ੍ਰਧਾਨ ਮੰਤਰੀ ਯੋਜਨਾ ਵਾਲੀ, ਇਹ ਅਠਾਰਾਂ ਫੁੱਟੀ ਸੜਕ ਹੈ, ਇੱਥੇ ਸੜਕ ਦਾ ਕੋਈ ਨਾਮੋ ਨਿਸ਼ਾਨ ਨਹੀਂ। ਸੋ ਦੁਬਾਰਾ ਮੇਰਾ ਖਿਆਲ ਹੈ ਵੀ ਕਹਿੰਦੇ ਆ ਵੀ ਮਨਜ਼ੂਰ ਹੋ ਚੁੱਕੀ ਹੈ। ਵੇਖਦੇ ਹਾਂ ਕਿ ਕਦੋਂ ਇਹ ਸੜਕ ਦੀ, ਇਹ ਰਸਤੇ ਦੀ, ਇਹ ਰਾਹ ਦੀ, ਇੱਥੋਂ ਦੀ ਥਾਂ ਦੀ ਕਦੋਂ ਸਰਕਾਰ ਕੋਈ ਸਾਰ ਲੈਂਦੀ ਹੈ। ਸੋ ਦੋਸਤੋ, ਬੇਨਤੀ ਹੈ ਸਾਰਿਆਂ ਨੂੰ, ਗੁਜ਼ਾਰਿਸ਼ ਹੈ ਕਿ ਇੱਕ ਤਾਂ ਧਿਆਨ ਨਾਲ ਚਲਾਇਆ ਕਰੋ ਯਾਰ ਵਹੀਕਲ ਕੋਈ ਵੀ, ਕਿਉਂਕਿ ਅਣਸੁਖਾਵੀਆਂ ਘਟਨਾਵਾਂ ਜਿਹੜੀਆਂ ਬਹੁਤ ਵਾਪਰਦੀਆਂ ਨੇ ਦਿਨ ਪਰ ਦਿਨ। ਸੋ ਦੂਸਰਾ ਇਹਨਾਂ ਭਰਾਵਾਂ ਨੂੰ ਵੀ ਬੇਨਤੀ ਹੈ ਯਾਰ, ਬਹੁਤ ਓਵਰਲੋਡ ਹੁੰਦਾ ਇਹਨਾਂ ਦਾ। ਸੋ ਵਾਹਿਗੁਰੂ ਦੀ ਕਿਰਪਾ ਨਾਲ ਜਿਹੜਾ ਵੱਡਾ ਕੋਈ ਹਾਦਸਾ ਹੋਣੋਂ ਬਚਾਅ ਹੋ ਗਿਆ, ਕਿਉਂਕਿ ਕੋਈ ਸਾਈਡ 'ਤੇ ਚੀਜ਼ ਲੰਘਦੀ ਦੇ ਉੱਪਰ ਵੀ ਪਲਟ ਸਕਦੀ ਸੀ। ਵੇਖਦੇ ਆਪਾਂ ਅਕਸਰ ਹੀ ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ, ਕੋਈ ਟਰੱਕ ਕਿਸੇ ਗੱਡੀ 'ਤੇ ਪਲਟ ਗਿਆ ਜਾਂ ਕਿੱਦਾਂ ਇੱਦਾਂ ਦਾ, ਜਾਂ ਕਿਸੇ ਰਾਹਗੀਰ 'ਤੇ ਪਲਟ ਜਾਂਦੀ, ਜਾਂ ਕਿਸੇ ਗੱਡੀ ਦੇ ਉੱਪਰ ਪਲਟ ਜਾਂਦੀ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲਿਓ। ਤੁਸੀਂ ਵੇਖ ਰਹੇ ਹੋ M S D Dhurkot YouTube channel ਅਤੇ Facebook page. ਕਿਸੇ ਵੀ ਪ੍ਰੋਗਰਾਮ ਦੀ ਵੀਡੀਓ ਕਰਵਾਉਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਸਾਡਾ ਸਕਰੀਨ ਤੇ ਮੈਂਸ਼ਨ ਕੀਤਾ ਹੋਇਆ, ਅਠਾਸੀ ਚਾਰ ਸੌ ਛਿਹੱਤਰ ਇਕੱਤੀ ਇੱਕ ਸੌ ਪੈਂਤੀ। ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰੋਗਰਾਮ ਲਾਈਵ ਕਰਨਾ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।